ਪ੍ਰੋ. ਕੁਲਵੰਤ ਸਿੰਘ ਔਜਲਾ ਪੰਜਾਬੀ ਸਾਹਿਤ ਜਗਤ ਦੇ ਪ੍ਰਸਿੱਧ ਸ਼ਾਇਰ ਅਤੇ ਚਿੰਤਕ ਹਨ। ਲੰਬਾ ਸਮਾਂ ਕਾਲਜ ਵਿੱਚ ਅਧਿਆਪਨ ਕਰਨ ਦੇ ਨਾਲ-ਨਾਲ ਉਹਨਾਂ ਪੰਜਾਬੀ ਸਾਹਿਤ ਨੂੰ ਪ੍ਰਫੁੱਲਤ ਕਰਨ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਸਮਾਜਿਕ, ਰਾਜਨੀਤਿਕ, ਸੱਭਿਆਚਾਰਕ ਅਤੇ ਧਾਰਮਿਕ ਵਿਸ਼ਿਆਂ ਨਾਲ ਸੰਬੰਧਿਤ ਉਹਨਾਂ ਦੇ ਆਰਟੀਕਲ ਅਕਸਰ ਹੀ ਪੰਜਾਬੀ ਦੀਆਂ ਨਾਮਵਰ ਅਖਬਾਰਾਂ ਅਤੇ ਮੈਗਜ਼ੀਨਾਂ ਵਿੱਚ ਪ੍ਰਕਾਸ਼ਿਤ ਹੁੰਦੇ ਰਹਿੰਦੇ ਹਨ। ਹੁਣ ਤੱਕ ਉਹਨਾਂ ਨੇ ਤਿੰਨ ਕਾਵਿ ਸੰਗ੍ਰਹਿ ਅਤੇ ਦੋ ਵਾਰਤਕ ਦੀਆਂ ਪੁਸਤਕਾਂ ਪੰਜਾਬੀ ਸਾਹਿਤ ਦੀ ਝੋਲੀ ਪਾਈਆਂ ਹਨ। ਉਹ ਸਿਰਜਣਾ ਕੇਂਦਰ ਕਪੂਰਥਲਾ ਦੇ ਲੰਬੇ ਸਮੇਂ ਤੱਕ ਪ੍ਰਧਾਨ ਰਹੇ ਅਤੇ ਅੱਜ-ਕੱਲ੍ਹ ਉਹ ਅੱਖਰ ਮੰਚ ਕਪੂਰਥਲਾ ਦੇ ਸਰਪ੍ਰਸਤ ਹਨ, ਜੋ ਕਿ ਪੰਜਾਬੀ ਸਾਹਿਤ ਜਗਤ ਵਿੱਚ ਵਡਮੁੱਲਾ ਯੋਗਦਾਨ ਪਾ ਰਿਹਾ ਹੈ। ਅੱਜ ਮੈਂ ਤੁਹਾਨੂੰ ਉਹਨਾਂ ਦੀ ਪੁਸਤਕ ਮਾਂ ਵਰਗੀ ਕਵਿਤਾ ਵਿੱਚੋਂ ਇੱਕ Nazam ਤ੍ਰਿਵੈਣੀ ਰੁੱਖ ਸੁਣਾ ਰਿਹਾ ਹਾਂ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਕੱਚੇ ਘਰ ਵਿੱਚ ਸਭ ਤੋਂ ਪੱਕੀ ਸਾਡੀ ਪਿਆਰੀ ਮਾਂ ਹੁੰਦੀ ਸੀ। ਸਿੱਧੇ ਸਾਦੇ ਲੋਕਾਂ ਦੇ ਲਈ ਜ਼ਿੰਦਗੀ ਸਿਰਫ਼ ਸਰਾਂ ਹੁੰਦੀ ਸੀ। ਨਾਮ ਜਿਨ੍ਹਾਂ ਦੇ ਉੱਤੇ ਪਿੰਡ ਵਿੱਚ ਪੈਲੀ ਕਈ ਘੁਮਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਜਾਂ ਹੁੰਦੀ ਸੀ ਕੋਰੀ ਨਾਂਹ ਤੇ ਜਾਂ ਫਿਰ ਪੱਕੀ ਹਾਂ ਹੁੰਦੀ ਸੀ। ਸਾਡੇ ਵੱਡਿਆਂ ਦਾ ਸਰਮਾਇਆ ਇੱਕ ਇੱਜ਼ਤਦਾਰ ਜ਼ੁਬਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਨਾ ਹੀ ਹਿਰਖ ਸੋਗ ਸੀ ਬਹੁਤਾ, ਨਾ ਹੀ ਕੋਈ ਤਮਾਂ ਹੁੰਦੀ ਸੀ। ਨੇਕੀ ਅਤੇ ਸ਼ਰਾਫ਼ਤ ਹੀ ਬਸ ਰੱਬ ਦੇ ਖਾਤੇ ਜਮ੍ਹਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਖੂਹ ਖੂਹੀਆਂ ਦਾ ਮਿੱਠਾ ਪਾਣੀ, ਪਿੰਡ ਦੀ ਇੱਜ਼ਤ ਧੀ ਧਿਆਣੀ, ਨਾਲ ਰਿਜ਼ਕ ਦੇ ਭਰੇ ਭੜੋਲੇ ਤੇ ਗੋਕੇ ਦੁੱਧ ਲਈ ਗਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਤੜਕੇ ਉੱਠ ਕੇ ਹਲ ਚਲਾਉਣਾ, ਗਈ ਰਾਤ ਤੱਕ ਪਾਣੀ ਲਾਉਣਾ, ਕਿਰਤੀ ਜਿਹੇ ਸਰੀਰਾਂ ਦੇ ਵਿੱਚ ਡਾਢੀ ਕਰੜੀ ਜਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਗੰਜੀਆਂ ਰਾਵੀਆਂ ਨੀਲੀਆਂ ਬਾਰਾਂ, ਨਹਿਰੀ ਪਾਣੀ ਦੀਆਂ ਬਹਾਰਾਂ, ਸਤਲੁਜ, ਰਾਵੀ, ਬਿਆਸ ਤੇ ਜਿਹਲਮ, ਪੰਜਵੀਂ ਇਸ਼ਕ ਚਨਾਹ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ।
ਫਸਲਾਂ ਨਾਲ ਮੁਹੱਬਤਾਂ ਕਰਦੇ, ਦੁੱਖ ਸੁੱਖ ਸਭ ਪਿੰਡਿਆਂ 'ਤੇ ਜਰਦੇ। ਬੇਲਿਆਂ ਅਤੇ ਚਰਾਂਦਾਂ ਦੇ ਵਿੱਚ ਡੰਗਰਾਂ ਦੀ ਬਾਂ ਬਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਪੱਕੇ ਘਰਾਂ 'ਚ ਰਹਿੰਦੇ ਸਾਡੇ ਬੱਚਿਆਂ ਸਾਨੂੰ ਪੁੱਛਿਆ ਕਰਨਾ, ਮਾਂ ਜਿਹੇ ਤਰਵੈਣੀ ਰੁੱਖ ਦੀ ਕਿਸ ਪ੍ਰਕਾਰ ਦੀ ਛਾਂ ਹੁੰਦੀ ਸੀ। ਕੱਚੇ ਕੋਠੇ, ਕੱਚੀਆਂ ਕੰਧਾਂ ਤੇ ਕੱਚੀ ਹੀ ਹਰ ਥਾਂ ਹੁੰਦੀ ਸੀ। ਕੱਚੇ ਘਰ ਵਿੱਚ ਸਭ ਤੋਂ ਪੱਕੀ ਸਾਡੀ ਪਿਆਰੀ ਮਾਂ ਹੁੰਦੀ ਸੀ, ਸਾਡੀ ਪਿਆਰੀ ਮਾਂ ਹੁੰਦੀ ਸੀ। ਧੰਨਵਾਦ ਦੋਸਤੋ।